ਅੰਮ੍ਰਿਤਸਰ ਸਾਹਿਬ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਇਸ ਸਾਲ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੇ ਮੌਕੇ ਤੇ ਪਾਕਿਸਤਾਨ ਸਥਿਤ ਇਤਿਹਾਸਿਕ ਗੁਰਦੁਆਮਾਂ ਦੇ ਦਰਸ਼ਨ ਦੇ ਲਈ ਵਿਸ਼ੇਸ਼ ਜਥੇ ਦੀਆਂ ਤਿਆਰੀਆਂ ਪੂਰੀਆਂ ਹੋ ਚੁੱਕੀਆਂ ਨੇ ਕਮੇਟੀ ਸਕੱਤਰ ਪ੍ਰਤਾਪ ਸਿੰਘ ਨੇ ਜਾਣਕਾਰੀ ਦਿੱਤੀ ਹੈ ਕਿ ਇਸ ਵਾਰ ਜਥੇ ਦੇ ਲਈ ਭੇਜੇਗੇ 1800 ਪਾਸਪੋਰਟ ਦੇ ਵਿੱਚੋਂ 1794 ਸੰਖਿਆ ਨੂੰ ਪਾਕਿਸਤਾਨ ਸਰਕਾਰ ਵੱਲੋਂ ਵੀਜ਼ੇ ਜਾਰੀ ਕੀਤੇ ਗਏ ਨੇ ਉਹਨਾਂ ਨੇ ਮਾਣਯੋਗ ਪ੍ਰਧਾਨ ਤੇ ਪਾਕਿਸਤਾਨ ਅੰਬੈਸੀ ਦਾ ਧੰਨਵਾਦ ਵੀ ਕੀਤਾ। ਉਹਨਾਂ ਨੇ ਕਿਹਾ ਹੈ ਕਿ ਲਗਭਗ 100% ਦੀ ਵੀਜ਼ੇ ਜਾਰੀ ਕਰਕੇ ਸਿੱਖ ਸੰਗਤਾਂ ਦੀਆਂ ਆਸਾਂ ਨੂੰ ਪੂਰਾ ਕੀਤਾ ਹੈ। ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਇਹ ਜਥੇ 4 ਨਵੰਬਰ ਨੂੰ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਅੰਮ੍ਰਿਤਸਰ ਤੋਂ ਰਵਾਨਾ ਹੋਣਗੇ ਅਤੇ ਗੁਰਦੁਆਰਾ ਨਨਕਾਣਾ ਸਾਹਿਬ, ਪੰਜਾ ਸਾਹਿਬ, ਗੁਰਦੁਆਰਾ ਡੇਰਾ ਸਾਹਿਬ, ਗੁਰਦੁਆਰਾ ਤਾਰਪੁਰ ਸਾਹਿਬ ਮੇਤ ਕਈ ਪਵਿੱਤਰ ਸਥਾਨਾਂ ਦੇ ਦਰਸ਼ਨ ਕਰਕੇ ਵਾਪਸ ਪਰਤੇਗਾ। ਜਿਸ ਜਥੇ ਸਰ ਸਾਹਿਬ ਇਸ ਵਾਰ ਕਿੰਨੇ ਲੋਕਾਂ ਦੇ ਜਿਹੜੇ ਵੀਜ਼ੇ ਲੱਗੇ ਨੇ ਜਿਹੜੇ ਕਿ ਸ੍ਰੀ ਨਨਕਾਣਾ ਸਾਹਿਬ ਦੇ ਸੰਤਨ ਸ਼ੇਭ ਨਰਦੇਵ ਕੁਰਪੁਰ ਮੰਡਲ ਲਈ ਸੰਗਤਾਂ ਨੇ ਆਪਣਾ ਇਕੱਠ ਕੀਤਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਸ਼੍ਰੋਮਣੀ ਗੁਰਦਵਾਰ ਪ੍ਰਬੰਧਕ ਕਮੇਟੀ ਵੱਲੋਂ ਪਾਕਿਸਤਾਨ ਸਥਿਤ ਗੁਰਦੁਆਰਾ ਮਲ ਦੇਸ਼ਣ ਲਈ ਇੱਕ ਵਿਸ਼ੇ ਜਥਾ ਭੇਜਿਆ ਜਾਂਦਾ ਹੈ। ਇਸ ਸਾਲ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਜੜੇ ਤੇ ਦਰਾਉਣੀ ਦਰਾ ਪ੍ਰਬੰਧਕ ਕਮੇਟੀ ਵੱਲੋਂ ਜਿਹਾ ਭੇਜਿਆ ਜਾ ਰਿਹਾ ਹੈ ਕਿ ਇਸ ਜਥੇ ਲਈ 1800 ਜਿਹੜੇ ਅਸੀਂ ਪਾਸਪੋਰਟ ਵਿਗੇ ਲਈ ਭੇਜਿਆ ਨਾ ਇਹਨਾਂ ਵਿੱਚੋਂ 1794 ਜਿਹੜੇ ਵੀ ਉਹ ਸਰਕਾਰ ਵੱਲੋਂ ਦਿੱਤੇ ਗਏ ਨੇ ਮੈਂ ਮਾਨਜੋ ਪ੍ਰਧਾਨ ਸਾਹਿਬ ਵੱਲੋਂ ਪਾਕਿਸਤਾਨ ਨੂੰ ਬਹੁਤ ਸਾਰਾ ਧੰਨਵਾਦ ਕਰਦਾ ਜਿਨ੍ਹਾਂ ਨੇ ਲਗਭਗ 100% ਜੇ ਕਾੜੀਏ ਤੇ ਵਿਜੇ ਦਿੱਤੇ ਨੇ ਕਿਉਂਕਿ ਸਿੱਖ ਰਜਨਾ ਹੀ ਅਰਦਾਸ ਕਰਦਾ ਗੁਰੂ ਮਹਾਰਾਜ ਦੇ ਘਰ ਦੀ ਕਿ ਜਿੰਨਾ ਗੁਰਤਾਮਾਤੇ ਸਿੱਖ ਪੰਥ ਨੂੰ ਛੋੜੇਗਾ ਖੁੱਲੇ ਦਰਸ਼ਨੀ ਦਰ ਅਰੇ ਸਰਕਾਰਾਂ ਦੀ ਜਿਹੜੀ ਪਾਲਸੀ ਆ ਉਹ ਸਿੱਖਾਂ ਨੂੰ ਆਪਣੇ ਵਿਛਲੇ ਗੁਰਧਾਮਾਂ ਤੋਂ ਦਰਸ਼ਨਾ ਤੋਂ ਵਾਂਝੇ ਕਰ ਰਹੀਆਂ ਸਨ ਪਿਛਲੇ ਸਮੇਂ ਪਾਲ ਸਰਕਾਰ ਵੱਲੋਂ ਜਥੇ ਦੇ ਰੋਗ ਲਗਾ ਦਿੱਤੀ ਗਈ ਸੀ ਜਿਸ ਨਾਲ ਸੰਗਤਾਂ ਵਿੱਚ ਭਾਰੀ ਰੋਸ ਪ੍ਰਗਟ ਹੋਇਆ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਵਿਰੋਧ ਕੀਤਾ ਗਿਆ ਉਸ ਵਿਰੋਧ ਦਾ ਸਟਾਇ ਇਹ ਨਿਕਲਿਆ ਕਿ ਆਖੀਰ ਸਰਕਾਰ ਨੂੰ ਉਹ ਫੈਸਲਾ ਵਾਪਸ ਲੈਣਾ ਪਿਆ ਕਿਉਂਕਿ ਉਦੋਂ ਵੀ ਇਹ ਗੱਲ ਉਠਹੀ ਸੀ ਕਿ ਜੇ ਹਿੰਦੁਸਤਾਨ ਪਾਕਿਸਤਾਨ ਵਿੱਚ ਕ੍ਰਿਕਟ ਮੈਚ ਹੋ ਸਕਦਾ ਹੈ ਤੇ ਸਿੱਖਾਂ ਨੂੰ ਆਪਣੇ ਵਿਚਰੇ ਗੁਰਤਾ ਮਲੇਦਰਸ਼ਨ ਤੇ ਵਾਂਝਿਆ ਕਿਉਂ ਬਿਤਾ ਜਾ ਰਿਹਾ ਉਸ ਵਿਰੋਧ ਦਾ ਸਟਾਇ ਇਹ ਨਿਕਲਿਆ ਕਿ ਭਾਰਤ ਸਰਕਾਰ ਨੂੰ ਉਹ ਫੈਸਲਾ ਵਾਪਸ ਲੈਣਾ ਪਿਆ ਤੇ ਅੱਜ ਜਿਹੜਾ ਸਾਨੂੰ ਜਿਹੜੇ ਵਿਜੇ ਦਿੱਤੇ ਗਏ ਨੇ ਇਹ ਜਥਾ ਜਿਹੜਾ ਇਹ 4 ਤਰੀਕ ਨੂੰ ਡਾਕਟਰ ਸ਼ਰੋਣੀ ਕਮੇਟੀ ਤੋਂ ਪਰਵਾਣਾ ਹੋ ਰਿਹਾ ਇਸ ਜਥੇ ਜਦੋਂ ਗੁਰਦਰਾ ਨਨਕਾਣਾ ਸਾਹਿਬ ਗੁਰਦਰਾ ਪੰਜਾ ਸਾਹਿਬ ਗੁਰਦਰਾ ਡੇਰਾ ਸਾਹਿਬ ਤੇ ਗੁਰਦਰਾ ਕਰਤਾਰ ਸਾਹਿਬ ਕਰਤਾਰਪੁਰ ਸਾਹਿਬ ਦਰਸ਼ਨ ਕਰਕੇ 13 ਤਰੀਕ ਨੂੰ ਇਹ ਜਥਾ ਵਾਪਸ ਆ ਰਿਹਾ ਮੈਂ ਜਥੇ ਵਿੱਚ ਜਾ ਰਹੀ ਸੰਗਤ ਨੂੰ ਬੇਨਤੀ ਕਰਦਾ ਹਾਂ ਕਿ ਜਿੰਨੀ ਵੀ ਸੰਗਤ ਜਾਣੀ ਆ ਉਹ ਵਪਾਰ ਦੇ ਮਕਸਦ ਅਲਾ ਨਾ ਜਾਵੇ ਕੇਵਲ ਤੇ ਕੇਵਲ ਗੁਰੂ ਘਰ ਦੀ ਗੁਰੂ ਪ੍ਰਤੀ ਸ਼ਰਧਾ ਸਤਕਾਰ ਰੱਖਦੇ ਆ ਗੁਰੂ ਦੇ ਦਰਸ਼ਨ ਕਰਨ ਜਾਣ ਕਿਉਂਕਿ ਜਦੋਂ ਵਪਾਰ ਕਰਨ ਲਈ ਲੁਕੀ ਜਾਂਦੇ ਨੇ ਉਤੋਂ ਸਬਾਨ ਲੈ ਆਉਂਦੇ ਨੇ ਇਧਰੋਂ ਖੜਦੇ ਨੇ ਉਹਦੇ ਨਾਲ ਜਿਹੜੀ ਸਿੱਖ ਕੌਮ ਦੀ ਬਦਨਾਮੀ ਹੁੰਦੀ ਹੈ ਕਿਉਂਕਿ ਕਈ ਵਾਰ ਉੱਥੇ ਅਸੀਂ ਵੇਖੇ ਰਹੇ ਹਾਂ ਕਿ ਮੋਢੇ ਤੇ ਚਾਦਰਾਂ ਪਾ ਕੇ ਲੋਈਆਂ ਦੇ ਜਿਹੜੇ ਵਿਕਰੀ ਕਰਦੇ ਨੇ ਉਹਦੇ ਨਾਲ ਸਿੱਖ ਕੌਮ ਦਾ ਸਿਰ ਨਹੀਂ ਵੰਦਾ ਇਹ ਕਰਕੇ ਸਾਰੇ ਹੀ ਜਿਹੜੇ ਯਾਤਰਾ ਜਾ ਰਹੇ ਉਹਨਾਂ ਨੂੰ ਬੇਨਤੀ ਹੈ ਕਿ ਉਹ ਕੇਵਲ ਦਰਸ਼ਣ ਵਾਲੀ ਭਾਵਨਾ ਨਾਲ ਜਾਣ ਤਾਂ ਜੋ ਆਪਣੇ ਗੁਰੂ ਜੀਆਂ ਖੁਸ਼ੀਆਂ ਪ੍ਰਾਪਤ ਕਰ ਸਕਣ ਵਾਹਿਗੁਰੂ ਜੀ ਦਾ ਖਾਲਸਾ ਪਿਛਲੇ ਸਮੇਂ ਦੀ ਗੱਲ ਕਰੀ ਤਾਂ ਪਿਛਲੇ ਸਾਲ ਕਾਫੀ ਵੱਡੀ ਗੰਗੋਤ ਸੰਗਤ ਗਈ ਸੀ ਇਸ ਵਾਰੀ ਕੁਝ ਨਾ ਕੁਝ ਮੰਨਦੇ ਕਿ ਨਰਾਜਾ ਇਹ ਰੋਣ ਹੋ ਗਈ ਕਿ ਵੱਡੀ ਗੰਗੋਤ ਸੰਗਤ ਜਾਣਾ ਚਾਹੀਦਾ ਸੀ ਪਰ ਜੀ ਜੇ ਉਹਨਾਂ ਨੇ ਵੈਲੋ ਅਪਲਾਈ ਨਹੀਂ ਕੀਤੇਗੇ ਜਾਂ ਨਹੀਂ ਇਸ ਵਾਰ ਸਾਡੇ ਕੋਲ ਜਿਹੜੇ ਪਾਸਪੋਰਟ ਸੀਦੇ 1800 ਪਾਸਪੋਰਟ ਆਇਆ ਸੀਗਾ ਪਾਸਪੋਰਟ ਦੇ ਵੈਸੇ 1900 ਲਗਭਗ ਸੀ ਵਿੱਚੋਂ ਜਿਹੜੇ ਕਾਗਜ਼ ਪੱਤਰ ਘੱਟ ਸੀਗੇ ਜਿਨ੍ਹਾਂ ਨੇ ਆ ਕੇ ਕਾਗਜ਼ ਪੱਤਰ ਪੂਰੇ ਨਹੀਂ ਕੀਤੇ ਉਹਨਾਂ ਦੇ ਵਿਜੇ ਨਹੀਂ ਭੇਜੇ। ਬਾਕੀ ਜਿਹੜੇ ਅਸੀਂ 1900 1800 ਭੇਜਿਆ ਅਸੀਂ 18 ਵਿੱਚੋਂ ਸਿਰਫ 6 ਪਾਸਪੋਰਟ ਕੱਟੇ ਕੱਟੇ ਨੇ। ਜੇ ਕੋਈ ਕਿਸੇ ਕਾਰਨ ਕਰਕੇ ਕੱਟੇ ਗਏ ਜਾਂ ਕੋਈ ਉਹਨਾਂ ਦੀ ਸ਼ਰਤਾਂ ਨਹੀਂ ਪੂਰੀਆਂ। ਬਾਕੀ 94% ਆਰਕਾਂ ਵਿਜੇ ਭੇਜੇ ਨੇ। ਉਹਦੇ ਲਈ ਮੈਂ ਪਾਕਿਸਤਾਨ ਸਰਕਾਰ ਤੇ ਭਾਰ ਸਰਕਾਰ ਦਾ ਮਾਨਜੂਰ ਪ੍ਰਧਾਨ ਸਭਾ ਰਤਵਾਦ ਕਰਦਾ। ਸਰ ਸੰਗਤਤਾ ਪਦੋਂ ਕੌਂਟਰ ਕਿਨੇ ਆ ਕੇ ਇੱਥੇ ਆਪਣਾ ਪਾਸਪੋਰਟ ਲੈ ਸਕਦੇ। ਅਸੀਂ ਪਾਸਪੋਰਟ ਜਿਹੜੇ ਉਹ ਕਤੀ ਦਿਨ ਨੂੰ ਜਿਹੜੇ ਪਾਸਪੋਰਟ ਸੰਬੰਧ ਤੋਂ ਦੇ ਰਹੇ ਆ ਤਾਂ ਜੋ ਕਤੀ ਦਿਨ ਨੂੰ ਦਫ਼ਤਰ ਸ਼ਰੋਣੀ ਕਮੇਟੀ ਵਿਖੇ ਆ ਕੇ ਸ਼ਾਇਦ ਆਪ ਉਹ ਆਪਣਾ ਪਾਸਪੋਰਟ ਜਿਹੜਾ ਉਹ ਲੈ ਸਕਦੇ ਆ